ਉਹਨਾਂ ਦੀ ਸਿਹਤ ਇੰਨੀ ਜ਼ਿਆਦਾ ਵੀਕ ਹੋ ਗਈ ਆ ਵੀ ਮੂਵਮੈਂਟ ਘੱਟ ਗਈ ਆ ਸਿਹਤ ਦੇ, ਸਰੀਰ ਦੀ ਬੋਲਣ ਸ਼ਮਤਾ ਘਟਦੀ ਜਾਂਦੀ ਆ, ਅੱਖਾਂ ਪਲਕਣੀਆਂ ਘਟਦੀ ਜਾਂਦੀ ਆ। ਉਹਨਾਂ ਨੂੰ ਬਾਹਰ ਲੈ ਕੇ ਆਇਆ, ਮਤਲਬ ਲਿਆਂਦਾ ਉਹਨਾਂ ਨੂੰ ਤੇ ਉਹਨਾਂ ਦੀ ਸਥਿਤੀ ਇੱਕਦਮ ਨਾਜ਼ੁਕ ਹੋ ਗਈ। ਬਲੱਡ ਪ੍ਰੈਸ਼ਰ ਉਹਨਾਂ ਦਾ ਬਿਲਕੁਲ ਲੋ ਹੋ ਗਿਆ, ਸਰੀਰ ਐਂ ਠੰਡਾ ਹੋ ਗਿਆ ਉਹਨਾਂ ਦਾ ਵੀ ਬਰਫ਼ ਵਰਗਾ ਸਰੀਰ ਵੀ ਸਮਝੋ ਉਹਨਾਂ ਦੇ ਜਿਵੇਂ ਅੱਖਾਂ ਅਗਾੜੀ ਹਨੇਰਾ ਆਣ ਕੇ ਤੇ 5 7 10 ਮਿੰਟ ਮਤਲਬ ਇੰਨੀ ਜ਼ਿਆਦਾ ਪ੍ਰੋਬਲਮ ਹੋ ਗਈ ਵੀ ਸਾਨੂੰ ਵੀ ਡਾਕਟਰਾਂ ਦੀ ਟੀਮ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ, ਹੁਣ ਕੀ ਕਰੀਏ। ਵੀ ਉਹ ਜੋ ਸਾਨੂੰ ਉਦੋਂ ਸਮਝ ਲੱਗੀ ਵੀ ਉਹਨਾਂ ਦਾ ਸਿਰ ਨੀਵਾਂ ਕੀਤਾ, ਲੱਤਾਂ ਉੱਪਰ ਕੀਤੀਆਂ, ਉਹਦਾ ਕਰਕੇ ਕੁਛ ਉਹਨਾਂ ਦਾ ਜਿਵੇਂ ਥੋੜ੍ਹੇ ਟਾਈਮ ਬਾਅਦ ਕੁਛ ਮਾੜਾ ਜਿਹਾ ਬਲੱਡ ਪ੍ਰੈਸ਼ਰ ਉਹਨਾਂ ਦਾ ਮਤਲਬ ਠੀਕ ਹੋਇਆ, ਪਰ ਕੰਟਰੋਲ 'ਚ ਨਹੀਂ ਹੋਇਆ, ਜਿਵੇਂ ਕਹਿ ਦਈਏ ਵੀ ਨੋਰਮਲ ਨਹੀਂ ਹੋਇਆ ਤੇ ਬਹੁਤ ਸਥਿਤੀ ਡਾਊਨ, ਪਤਾ ਕਦੋਂ ਵੀ ਉਹਨਾਂ ਨੂੰ ਕੁਛ ਵੀ ਹੋ ਸਕਦਾ। ਉਹਨਾਂ ਦੇ ਸਰੀਰ 'ਤੇ ਜਿਵੇਂ ਮੰਨ ਲਓ ਕਿਡਨੀਆਂ 'ਚ ਕਿਡਨੀ ਪ੍ਰੋਬਲਮ ਆ ਰਹੀ ਆ, ਲਿਵਰ 'ਚ ਪ੍ਰੋਬਲਮ ਆ ਰਹੀ ਆ, ਹਾਰਟ 'ਚ ਪ੍ਰੋਬਲਮ। ਜਿੱਦਾਂ ਮੈਂ ਤੁਹਾਨੂੰ ਨਾ ਵੀ 7 ਦਿਨ ਬੰਦਾ ਰੋਟੀ ਨਾ ਨਾ ਖਾਵੇ, ਉਸ ਤੋਂ ਬਾਅਦ ਉਹਦੇ ਕੀਟੋਨ ਵਧਣ ਲੱਗ ਪੈਂਦੀ। ਉਸ ਤੋਂ ਬਾਅਦ ਜਿਵੇਂ ਉਹਨਾਂ ਨੂੰ ਇਲੈਕਟ੍ਰੋਲਾਈਟਸ ਦੀ ਮਤਲਬ ਇਨਬੈਲੈਂਸ ਹੋਣ ਕਰਕੇ ਉਹਨਾਂ ਨੂੰ ਕਦੋਂ ਵੀ ਕਾਰਡੀਅਕ ਅਰੈਸਟ ਆ ਸਕਦਾ। ਇਹਨਾਂ ਨੂੰ ਸਾਇਲੈਂਟ ਅਟੈਕ ਇੱਦਾਂ ਹੋਣਾ ਵੀ ਜਿਵੇਂ ਲੰਮੇ ਪਏ ਸੁੱਤੇ ਪਏ, ਆਪਾਂ ਸਮਝਣਾ ਵੀ ਸੁੱਤੇ ਹੀ ਆ ਤੇ ਸੁੱਤੇ ਸੁੱਤੇ ਹੀ ਉਹਨਾਂ ਦੀ ਮਤਲਬ ਜਾਨ ਜਾ ਸਕਦੀ।
ਲਗਾਤਾਰ ਜਗਜੀਤ ਸਿੰਘ ਡੱਲੇਵਾਲ ਜੀ ਦੁਆਰਾ ਜਿਹੜਾ ਮਰਨ ਵਰਤ ਜਾਰੀ ਹੈ, ਜਿਹੜੀ ਡਾਕਟਰਾਂ ਦੀ ਟੀਮ ਦੁਆਰਾ ਉਹਨਾਂ ਦੀ ਦੇਖ ਰੇਖ ਕੀਤੀ ਜਾ ਰਹੀ ਹੈ, ਪਲ ਪਲ ਦੀ ਖਬਰ ਜਿਹੜੀ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਤਾਂ ਅੱਜ ਸਾਡੇ ਨਾਲ ਉਹ ਟੀਮ ਮੌਜੂਦ ਹੈ, ਡਾਕਟਰ ਅਵਤਾਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਜਿਵੇਂ ਮੈਂ ਗੱਲ ਕੀਤੀ ਕਿ ਲਗਾਤਾਰ ਅੱਜ 23 ਦਿਨ ਹੋ ਗਏ ਨੇ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠੇ ਹੋਏ, ਮਰਨ ਵਰਤ ਤੇ ਬੈਠੇ ਹੋਏ, ਤਾਂ ਮੈਂ ਪਹਿਲਾਂ ਉਹਨਾਂ ਦੀ ਕੰਡੀਸ਼ਨ ਬਾਰੇ ਜਾਣਨਾ ਚਾਹੁੰਦਾ ਕਿ ਹੁਣ ਕਿਵੇਂ ਦੀ ਉਹਨਾਂ ਦੀ ਹਾਲਤ ਹੈ।
Avtar Singh Sur Singh leader doctor Swaiman team doctor Swaiman Five Rivers Heart Association ਵੱਲੋਂ ਜਿਵੇਂ ਕਿ ਪਹਿਲੇ ਦਿਨ ਤੋਂ ਆਪਣੀ ਟੀਮ ਉਹਨਾਂ ਦਾ ਚੈੱਕਅਪ ਕਰ ਰਹੀ। ਪਹਿਲੇ ਦਿਨ ਤੋਂ ਕੀ ਵੀ ਆਪਾਂ 2020 ਦੇ ਅੰਦੋਲਨ ਦੇ ਉਹਨਾਂ ਨਾਲ ਜੁੜੇ ਹੋਏ ਆ, ਆਪਣੇ ਕਿਸਾਨ ਲੀਡਰਾਂ ਨਾਲ, ਆਪਣੇ ਜਗਜੀਤ ਸਿੰਘ ਜੀ ਡੱਲੇਵਾਲ ਜੀ ਨਾਲ। ਇਹਨਾਂ ਦੀ ਸਿਹਤ ਬਾਰੇ ਆਪਾਂ, ਕਿਉਂਕਿ 13 ਫਰਵਰੀ ਨੂੰ ਵੀ ਜਦੋਂ ਇੱਥੇ ਆਪਣਾ ਹੋਇਆ ਸੀ ਸ਼ੁਭ ਕਰਨ ਦੀ ਜਦੋਂ ਡੈਥ ਹੋਈ, ਉਹ ਵੀ ਮੇਰੇ ਹੱਥਾਂ 'ਚ ਹੀ ਹੋਈ। ਮੈਂ ਹੀ ਉਹਨਾਂ ਨੂੰ ਮਤਲਬ ਉਸ ਟਾਈਮ ਕਾਫੀ ਜਿਹੜੇ ਕਿਸਾਨ ਸੀ ਉਹਨਾਂ ਦੇ ਸੱਟਾਂ ਲੱਗੀਆਂ, ਉਹ ਆਪਣੀ ਟੀਮ ਹੀ ਅੱਗੇ ਆਪਣਾ ਕੈਂਪ ਹੀ ਸ਼ੁਭ ਕਰਨ ਵੀ ਮੇਰੇ ਹੱਥਾਂ 'ਚ ਉਹਦੀ ਜਾਨ ਨਿਕਲੀ ਸੀ ਉਸ ਟਾਈਮ 'ਤੇ। ਸੋ ਆਪਾਂ ਪੁਰਾਣੇ ਹੀ ਜੁੜੇ ਆ ਅੰਦੋਲਨ ਦੇ ਨਾਲ। ਸੋ ਜਿੱਦਣ ਦਾ ਪ੍ਰਧਾਨ ਜੀ ਉਹਨਾਂ ਨੇ ਮਰਨ ਵਰਤ 'ਤੇ ਬੈਠੇ, ਉੱਦਣ ਦੀ ਆਪਣੀ ਟੀਮ ਉਹਨਾਂ ਦੀ ਪ੍ਰੋਪਰ ਚੈੱਕਅਪ ਕਰ ਰਹੀ ਆ, ਕਿਉਂਕਿ ਟਰੀਟਮੈਂਟ ਦਾ ਤਾਂ ਸਾਨੂੰ ਉਹਨਾਂ ਨੇ ਹੁਕਮ ਨਹੀਂ ਦਿੱਤਾ, ਉਹ ਕਹਿੰਦੇ ਵੀ ਸਿਰਫ ਚੈੱਕਅਪ ਕਰ ਸਕਦੇ ਤੁਸੀਂ। ਉਹ ਵੀ ਆਪਣੀ ਟੀਮ ਵੀ ਆਪਾਂ ਜਿਵੇਂ ਫੈਮਿਲੀ ਡਾਕਟਰ ਵਾਂਗੂ ਹੈਗੇ ਆ, ਵੀ ਸਾਨੂੰ ਵੀ ਉਹਨਾਂ ਦਾ ਬਹੁਤ ਜ਼ਿਆਦਾ ਦਰਦ ਸੀ ਤਾਂ ਕਰਕੇ, ਨਹੀਂ ਤੇ ਉਹਨਾਂ ਨੇ ਉਹ ਵੀ ਟਰੀਟਮੈਂਟ ਮਤਲਬ ਚੈੱਕਅਪ ਲਈ ਵੀ ਨਹੀਂ ਮਤਲਬ ਕਿਹਾ। ਬਾਕੀ ਬਹੁਤ ਜ਼ਿਆਦਾ ਉਹਨਾਂ ਦੀ ਸਿਹਤ ਡਾਊਨ, ਅੱਜ 23 ਦਿਨ ਹੋ ਗਏ ਉਹਨਾਂ ਕੁਛ ਨਹੀਂ ਖਾਧਾ, ਕਿਉਂਕਿ 2 ਦਿਨ ਆਪਾਂ ਨਾ ਰੋਟੀ ਖਾਈਏ ਤੇ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਮਤਲਬ ਇੰਨੀ ਪ੍ਰੋਬਲਮ ਆਉਂਦੀ। ਅੱਜ 23 ਦਿਨ ਹੋ ਗਏ, ਬਹੁਤ ਜ਼ਿਆਦਾ ਡਾਊਨ, ਬਹੁਤ ਜ਼ਿਆਦਾ ਸਿਹਤ ਉਹਨਾਂ ਦੀ ਨਾਜ਼ੁਕ ਹੋ ਚੁੱਕੀ।
ਉਹਨਾਂ ਦੇ ਸਰੀਰ ਤੇ ਕਿਸ ਤਰ੍ਹਾਂ ਦਾ ਅਸਰ ਹੋ ਰਿਹਾ ਜੀ?
ਉਹਨਾਂ ਦੇ ਸਰੀਰ 'ਤੇ ਜਿਵੇਂ ਮੰਨ ਲਓ ਕਿਡਨੀਆਂ 'ਚ ਕਿਡਨੀ ਪ੍ਰੋਬਲਮ ਆ ਰਹੀ ਆ, ਲਿਵਰ 'ਚ ਪ੍ਰੋਬਲਮ ਆ ਰਹੀ ਆ, ਹਾਰਟ 'ਚ ਪ੍ਰੋਬਲਮ। ਜਿੱਦਾਂ ਮੈਂ ਤੁਹਾਨੂੰ ਨਾ ਵੀ 7 ਦਿਨ ਬੰਦਾ ਰੋਟੀ ਨਾ ਨਾ ਖਾਵੇ, ਉਸ ਤੋਂ ਬਾਅਦ ਉਹਦੇ ਕੀਟੋਨ ਵਧਣ ਲੱਗ ਪੈਂਦੀ। ਉਸ ਤੋਂ ਬਾਅਦ ਜਿਵੇਂ ਉਹਨਾਂ ਨੂੰ ਇਲੈਕਟ੍ਰੋਲਾਈਟਸ ਦੀ ਮਤਲਬ ਇਨਬੈਲੈਂਸ ਹੋਣ ਕਰਕੇ ਉਹਨਾਂ ਨੂੰ ਕਦੋਂ ਵੀ ਕਾਰਡੀਅਕ ਅਰੈਸਟ ਆ ਸਕਦਾ, ਜਿਵੇਂ ਆਪਾਂ ਆਖ ਦਈਏ ਵੀ ਸਾਇਲੈਂਟ ਅਟੈਕ, ਵੀ ਹੁਣ ਜਿੱਦਾਂ ਆਪਾਂ ਪੰਜਾਬੀ ਭਾਸ਼ਾ 'ਚ ਕਹਿ ਦਿੰਦੇ ਵੀ ਯਾਰ ਚੈਸਟ ਪੇਨ ਹੁੰਦੀ, ਮੇਰੇ ਦਰਦ ਹੁੰਦੀ ਵੀ ਹਾਰਟ ਅਟੈਕ ਹੋ ਗਿਆ ਨਾ, ਕਿਸੇ ਨੂੰ ਕਹਿ ਦਿੰਦੇ। ਇਹਨਾਂ ਨੂੰ ਸਾਇਲੈਂਟ ਅਟੈਕ ਇੱਦਾਂ ਹੋਣਾ ਵੀ ਜਿਵੇਂ ਲੰਮੇ ਪਏ ਸੁੱਤੇ ਪਏ, ਆਪਾਂ ਸਮਝਣਾ ਵੀ ਸੁੱਤੇ ਹੀ ਆ ਤੇ ਸੁੱਤੇ ਸੁੱਤੇ ਹੀ ਉਹਨਾਂ ਦੀ ਮਤਲਬ ਜਾਨ ਜਾ ਸਕਦੀ, ਇਹੋ ਜਿਹੀ ਸਥਿਤੀ 'ਚ ਚੱਲ ਗਏ ਆ। ਬਾਕੀ ਉਹਨਾਂ ਦੀ ਸਿਹਤ ਇੰਨੀ ਜ਼ਿਆਦਾ ਵੀਕ ਹੋ ਗਈ ਆ ਵੀ ਮੂਵਮੈਂਟ ਘੱਟ ਗਈ ਆ ਸਿਹਤ ਦੇ, ਸਰੀਰ ਦੀ ਬੋਲਣ ਸ਼ਮਤਾ ਘੱਟਦੀ ਜਾਂਦੀ ਆ, ਅੱਖਾਂ ਪਲਕਣੀਆਂ ਘੱਟਦੀ ਜਾਂਦੀ ਆ। ਜਿਵੇਂ ਹੁਣ ਮੰਨ ਲਓ ਇੱਕ ਦੋ ਦਿਨ ਪਹਿਲਾਂ ਉਹਨਾਂ ਨੂੰ ਬਾਹਰ ਸੰਗਤ ਬਹੁਤ ਆ ਰਹੀ ਉਹਨਾਂ ਨੂੰ ਮਿਲਣ, ਹੈ ਨਾ, ਲੋਕਾਂ ਦੂਰ ਦੂਰ ਤੱਕ ਉਹਨਾਂ ਨੂੰ ਬਾਹਰ ਲੈ ਕੇ ਆਇਆ, ਮਤਲਬ ਲਿਆਂਦਾ ਉਹਨਾਂ ਨੂੰ, ਅਤੇ ਉਹਨਾਂ ਦੀ ਸਥਿਤੀ ਇੱਕਦਮ ਨਾਜ਼ੁਕ ਹੋ ਗਈ। ਬਲੱਡ ਪ੍ਰੈਸ਼ਰ ਉਹਨਾਂ ਦਾ ਬਿਲਕੁਲ ਲੋ ਹੋ ਗਿਆ, ਸਰੀਰ ਐਂ ਠੰਡਾ ਹੋ ਗਿਆ ਉਹਨਾਂ ਦਾ ਵੀ ਬਰਫ਼ ਵਰਗਾ ਸਰੀਰ, ਵੀ ਸਮਝੋ ਉਹਨਾਂ ਦੇ ਜਿਵੇਂ ਅੱਖਾਂ ਅਗਾੜੀ ਹਨੇਰਾ ਆਣ ਕੇ ਅਤੇ 5, 7, 10 ਮਿੰਟ ਮਤਲਬ ਇੰਨੀ ਜ਼ਿਆਦਾ ਪ੍ਰੋਬਲਮ ਹੋ ਗਈ ਵੀ ਸਾਨੂੰ ਵੀ ਡਾਕਟਰਾਂ ਦੀ ਟੀਮ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ, ਹੁਣ ਕੀ ਕਰੀਏ। ਕਿਉਂਕਿ ਉਹਨਾਂ ਨੇ ਸਾਨੂੰ ਕਿਹਾ ਵਾ ਵੀ ਤੁਸੀਂ ਮੈਨੂੰ ਜੋ ਮਰਜ਼ੀ ਹੋ ਜਾਏ, ਮੈਨੂੰ ਟਰੀਟਮੈਂਟ ਨਹੀਂ ਕੋਈ ਕਰਨਾ, ਟਰੀਟਮੈਂਟ ਤਾਂ ਕੋਈ ਕਰ ਨਹੀਂ ਸਕਦੇ, ਪਰ ਅਸੀਂ ਜੋ ਡਾਕਟਰੀ ਲਾਈਨ ਦੇ ਵਿੱਚ ਜੋ ਸਾਨੂੰ ਉਸ ਟਾਈਮ 'ਤੇ ਪਤਾ ਲੱਗਾ, ਕਿਉਂਕਿ ਡਾਕਟਰ ਇੱਕ ਡਾਕਟਰ ਆ, ਰੱਬ ਤਾਂ ਹੈ ਨਹੀਂ, ਹੈ ਨਾ, ਵੀ ਉਹ ਜੋ ਸਾਨੂੰ ਉਦੋਂ ਸਮਝ ਲੱਗੀ ਵੀ ਉਹਨਾਂ ਦਾ ਸਿਰ ਨੀਵਾਂ ਕੀਤਾ, ਲੱਤਾਂ ਉੱਪਰ ਕੀਤੀਆਂ, ਉਹਦਾ ਕਰਕੇ ਕੁਛ ਉਹਨਾਂ ਦਾ ਜਿਵੇਂ ਥੋੜ੍ਹੇ ਟਾਈਮ ਬਾਅਦ ਕੁਛ ਮਾੜਾ ਜਿਹਾ ਬਲੱਡ ਪ੍ਰੈਸ਼ਰ ਉਹਨਾਂ ਦਾ ਮਤਲਬ ਠੀਕ ਹੋਇਆ, ਪਰ ਕੰਟਰੋਲ 'ਚ ਨਹੀਂ ਹੋਇਆ, ਜਿਵੇਂ ਕਹਿ ਦਈਏ ਵੀ ਨੋਰਮਲ ਨਹੀਂ ਹੋਇਆ, ਅਤੇ ਬਹੁਤ ਸਥਿਤੀ ਡਾਊਨ, ਪਤਾ ਕਦੋਂ ਵੀ ਉਹਨਾਂ ਨੂੰ ਕੁਛ ਵੀ ਹੋ ਸਕਦਾ।
ਹੁਣ ਦਿਨ 'ਚ ਨੂੰ ਕਿੰਨੀ ਵਾਰ ਉਹਨਾਂ ਦਾ ਜਿਹੜਾ ਚੈੱਕਅਪ ਕੀਤਾ ਜਾਂਦਾ? ਇੱਕ ਕਿਆ ਉਹ ਬਿਲਕੁਲ ਹੀ ਨਹੀਂ ਕੁਛ ਲੈ ਰਹੇ ਜਾਂ ਫਿਰ ਕੁਛ ਨਮਕ 'ਚ ਨੂਣ ਪਾ ਕੇ ਕੁਛ ਨਾ ਕੁਛ ਥੋੜ੍ਹਾ ਬਹੁਤਾ, ਜਾਂ ਫਿਰ ਬਿਲਕੁਲ ਹੀ ਬਿਲਕੁਲ ਵੀ ਨਹੀਂ ਨਾ ਬਰਾਬਰ?
ਬਿਲਕੁਲ ਪਾਣੀ, ਪਾਣੀ ਬਿਲਕੁਲ, ਮਤਲਬ ਚੈੱਕਅਪ ਜਿਵੇਂ ਆਖੀ ਚੈੱਕਅਪ 'ਤੇ ਆਪਣਾ ਅੱਗੇ ਪਹਿਲਾਂ, ਹੁਣ ਜਿੱਦਣ ਦੀ ਉਹਨਾਂ ਦੀ ਸਥਿਤੀ ਜ਼ਿਆਦਾ ਡਾਊਨ, ਉੱਦਣ ਦਾ ਆਪਣਾ ਇੱਕ ਡਾਕਟਰ ਉਹਨਾਂ ਦੇ ਨਾਲ 24 ਘੰਟੇ ਚੱਲਦਾ ਵਾ, ਉਹ ਮੋਨੀਟਰ ਲਾਇਆ ਉਹਨਾਂ ਨੂੰ, ਪਲਸ ਉਹਨਾਂ ਦੀ, ਮਤਲਬ BP, blood pressure ਸਾਰਾ ਉਹਨਾਂ ਦੀ ਮਿੰਟ ਮਿੰਟ ਦੀ ਖਬਰ ਆਪਾਂ ਲੈ ਰਹੇ ਉਹਨਾਂ ਦੀ।
ਤੁਸੀਂ ਦੱਸ ਰਹੇ ਸੀਗੇ ਕਿ ਉਹਨਾਂ ਦਾ BP ਵੀ ਬਹੁਤ ਜਲਦੀ ਘਟ ਰਿਹਾ, ਬਹੁਤ ਜਲਦੀ ਵੱਧ ਰਿਹਾ। ਫਿਰ ਉਸ ਵਕਤ ਡਾਕਟਰਾਂ ਦੁਆਰਾ ਕੀ ਤੁਸੀਂ ਕਹਿ ਰਹੇ ਟਰੀਟਮੈਂਟ ਤਾਂ ਅਸੀਂ ਕਰ ਹੀ ਨਹੀਂ ਸਕਦੇ, ਇਹ ਵੀ ਇੱਕ ਬਹੁਤ ਵੱਡਾ ਚੈਲੰਜ ਹੈ ਕਿ ਸਾਡੇ ਸਾਹਮਣੇ ਇੱਕ ਮਰੀਜ਼ ਪਿਆ ਹੈ ਪਰ ਅਸੀਂ ਉਹਦਾ ਟਰੀਟਮੈਂਟ ਨਹੀਂ ਕਰ ਸਕਦੇ ਜਦ ਕਿ ਅਸੀਂ ਕਰਨਾ ਚਾਹੁੰਦੇ ਹਾਂ। ਤਾਂ ਜਦੋਂ ਕੋਈ ਇੱਦਾਂ ਦੀ ਕੰਡੀਸ਼ਨ ਬਣਦੀ ਹੈ ਫਿਰ ਤੁਸੀਂ ਉਸ ਚੀਜ਼ ਨੂੰ ਕਿਵੇਂ ਮੈਨੇਜ ਕਰਦੇ ਹੋ, ਕਿੱਦਾਂ ਕੁ ਚੱਲ ਰਿਹਾ ਰਹਿੰਦਾ?
ਮੈਂ ਤੁਹਾਨੂੰ ਦੱਸਦਾ ਨਾ, ਜਿਵੇਂ ਮੰਨ ਲਓ ਹੁਣ ਅੱਜ ਵੀ ਕਹਿੰਦੇ ਸੀ, ਅੱਜ ਵੀ ਜਿਵੇਂ ਹੁਣ ਆਪਣੀ ਟੀਮ ਵੱਲੋਂ ਕਿਹਾ ਗਿਆ ਵਾ, ਡਾਕਟਰਾਂ ਦੀ ਟੀਮ ਵੱਲੋਂ ਵੀ ਇਹਨਾਂ ਨੂੰ ਇਨਫੈਕਸ਼ਨ ਹੋ ਸਕਦੀ ਕਿਸੇ ਤੋਂ, ਵਾਇਰਲ ਇਨਫੈਕਸ਼ਨ, ਬੈਕਟੀਰੀਆ ਇਨਫੈਕਸ਼ਨ, ਕਿਉਂਕਿ ਜਦੋਂ ਜ਼ਿਆਦਾ ਇੱਕ ਥਾਂ ਲੋਕ ਹੋਣ ਨਾ, ਉਦੋਂ ਜਦੋਂ ਬਿਮਾਰ ਬੰਦਾ ਵਾ ਜਾਂ ਕਮਜ਼ੋਰ ਬੰਦਾ ਵਾ ਜ਼ਿਆਦਾ, ਉਹਨੂੰ ਕੋਈ ਵੀ ਮਤਲਬ ਉਹਦੀ ਇਮਿਊਨਿਟੀ ਡਾਊਨ ਹੋਣ ਕਰਕੇ ਉਹਨੂੰ ਕੋਈ ਵੀ ਚੀਜ਼ ਘੇਰ ਸਕਦੀ ਆ। ਜਿਵੇਂ ਹੁਣ ਉਹ ਮੰਨ ਲਓ ਅੱਜ 23 ਦਿਨ ਹੋ ਗਏ ਕੁਛ ਨਹੀਂ ਖਾਧਾ, ਵੀਕ ਹੋ ਰਿਹਾ, ਬਹੁਤ ਜ਼ਿਆਦਾ ਸਿਹਤ ਡਾਊਨ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਲੈਕਟ੍ਰੋਲਾਈਟਸ ਦਾ ਕਰਕੇ ਉਹਨਾਂ ਨੂੰ ਕਿਸੇ ਵੇਲੇ ਵੀ ਮਤਲਬ ਹਾਰਟ ਮਤਲਬ ਕਾਰਡੀਅਕ ਅਰੈਸਟ ਹੋ ਸਕਦਾ ਨਾ, ਵੀ ਕੋਈ ਵੀ ਉਹਨਾਂ ਦੀ ਸਥਿਤੀ ਇੰਨੀ ਡਾਊਨ ਆ। ਇਸ ਕਰਕੇ ਅਸੀਂ ਆਖਿਆ ਵਾ ਵੀ ਉਹਨਾਂ ਨੂੰ ਵਾਇਰਲ ਇਨਫੈਕਸ਼ਨ ਹੋ ਗਈ। ਮੰਨ ਲਓ ਜਿਵੇਂ ਹੁਣ ਅੱਜ ਉਹਨਾਂ ਦੀ ਸਰੀਰ 'ਚ ਇੰਨੀ ਸ਼ਮਤਾ ਘਟਦੀ ਜਾਂਦੀ ਹੈ, ਜੇ ਉਹਨਾਂ ਨੂੰ ਕੋਈ ਵਾਇਰਲ ਇਨਫੈਕਸ਼ਨ ਹੋ ਗਈ, ਉਹ ਇਹਦੋਂ ਵੀ ਛੇਤੀ ਉਹਨਾਂ ਨੇ ਜ਼ਿਆਦਾ ਮਤਲਬ ਉਹਨਾਂ ਨੂੰ ਤਕਲੀਫ ਆਊਗੀ, ਇਹਦੋਂ ਵੀ ਜ਼ਿਆਦਾ ਛੇਤੀ ਡਾਊਨ ਹੋਊਗੀ। ਜਿੱਦਾਂ ਮੈਂ ਤੁਹਾਨੂੰ ਰਾਤ ਉਹਨਾਂ ਨੂੰ ਕੜਾਲਾਂ ਪੈਂਦੀਆਂ, ਕਦੀ ਕਦੀ ਕੁਛ ਹੋ ਜਾਂਦਾ, ਕਦੀ ਉਹਨਾਂ ਨੂੰ ਨੱਪ ਘੁੱਟ ਕੇ ਟਾਈਮ ਕੱਢਦੇ, ਕਦੀ ਕੁਛ ਨਾ, ਉਹਨਾਂ ਨੂੰ ਮਤਲਬ ਕੋਈ ਵੀ ਜਿਹੜਾ ਮੈਡੀਸਨ ਤੋਂ ਬਗੈਰ ਜੋ ਟਰੀਟਮੈਂਟ ਆਪਣਾ ਦੇਸੀ ਨੁਕਤਾ, ਜਿਵੇਂ ਪੰਜਾਬੀ 'ਚ ਕਹਿ ਦਈਏ ਵੀ ਓੜ ਪੋੜ, ਓੜ ਪੋੜ ਨਾਲ ਹੀ ਉਹਨਾਂ ਦਾ ਟਾਈਮ ਲੰਘਦਾ। ਜਿਵੇਂ ਅੱਜ ਵੀ ਉਹਨਾਂ ਨੂੰ ਉਹਦੇ ਵਿੱਚ ਜਿਵੇਂ ਆਪਾਂ ਕੈਬਨ ਬਣਾਇਆ ਸੀ ਸ਼ੀਸ਼ੇ ਦਾ, ਉਹਦੇ ਵਿੱਚ ਆਨੇ ਆਪਾਂ ਲੈ ਕੇ ਆਵਾਂਗੇ ਤੇ ਜਿਵੇਂ ਲੋਕਾਂ ਨੂੰ ਦਰਸ਼ਨ ਕਰਾ ਲਾਂਗੇ। ਉਹ ਲਿਆਉਣ ਦੀ ਕੋਸ਼ਿਸ਼ ਕੀਤੀ, ਥੋੜ੍ਹਾ ਜਿਹਾ ਉਹਨਾਂ ਦਾ ਸਿਰ ਉੱਪਰ ਕੀਤਾ, ਉਠਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਫਿਰ ਚੱਕਰ ਆ ਗਏ, ਉਹਨਾਂ ਨੂੰ ਅੱਖਾਂ ਅਗਾੜੀ ਹਨੇਰਾ ਆ ਗਿਆ, ਉਹ ਮਤਲਬ ਨਹੀਂ ਉੱਠਣ ਦੀ ਸ਼ਮਤਾ 'ਚ ਨਹੀਂ ਰਹੇ।
ਤੁਸੀਂ ਮਤਲਬ ਮੈਡੀਕਲੀ ਟਰੀਟਮੈਂਟ ਉਹਨਾਂ ਨੂੰ ਕੁਝ ਵੀ ਨਹੀਂ ਦੇ ਰਹੇ, ਸਿਰਫ ਉਹੀ ਤਰੀਕਾ ਜੋ ਤੁਸੀਂ ਦੱਸ ਰਹੇ ਹੋ ਵੀ ਲੱਤਾਂ ਉੱਪਰ ਚੱਕਦੀਆਂ, ਸਿਰਫ ਇਸੇ ਤਰੀਕੇ ਦੇ ਨਾਲ ਮੈਨੇਜ ਕੀਤਾ ਜਾ ਰਿਹਾ ਸਾਰਾ।
ਮਤਲਬ ਦੇਸੀ ਓੜ ਪੋੜ ਦੇ ਉਹੀ ਤਾਂ ਮੈਂ ਦੱਸਦਾ ਨਾ ਵੀ ਉਹ ਕੁਦਰਤ ਵੱਲੋਂ ਹੀ ਉਹਨਾਂ ਦੇ ਮੇਨਟੇਨ ਹੁੰਦੇ ਆ। ਬਾਕੀ ਜਦੋਂ ਵੀ ਕੋਈ ਮੂਵਮੈਂਟ ਕਰਨ ਦੀ ਕੋਸ਼ਿਸ਼ ਕਰਦੇ, ਜਦੋਂ ਵੀ ਕੋਈ ਮਾੜਾ ਮੋਟਾ ਆਪਣੇ ਸਰੀਰ ਨੂੰ ਜ਼ੋਰ ਲਾਉਂਦੇ ਆ, ਉਦੋਂ ਹੀ ਉਹਨਾਂ ਦੀ ਸਥਿਤੀ ਗੰਭੀਰ ਹੋ ਜਾਂਦੀ ਆ। ਮੈਂ ਅੱਗੇ ਦੱਸਣ ਦਿਆਂ ਮੈਂ ਵੀ ਸਾਡੀ ਟੀਮ ਜਿਵੇਂ ਡਾਕਟਰ ਸਵੈਮਾਨ ਦੀ ਟੀਮ 1000 ਤੋਂ ਉੱਪਰ ਆਪਣੇ ਡਾਕਟਰ ਕੰਮ ਕਰ ਲਏ ਇੰਟਰਨੈਸ਼ਨਲ ਲੈਵਲ 'ਤੇ। ਆਪਣੀ ਟੀਮ ਜਿਵੇਂ ਬਾਹਰ UK, America, Canada ਆਪਣੇ ਡਾਕਟਰ ਸਵੈਮਾਨ ਹੈ, ਜਿਵੇਂ ਕਾਰਡੀਓਲੋਜਿਸਟ ਆ ਨਾ, ਜਿਵੇਂ ਉੱਦਾਂ ਆਪਣੇ ਕਿਡਨੀ ਦੇ, ਹਾਰਟ ਦੇ, ਉਹ ਆਪਣੇ ਲਿਵਰ ਦੇ ਸਾਰੇ ਉਹਨਾਂ ਨਾਲ ਆਪਣੀ ਮੀਟਿੰਗ ਹੁੰਦੀ ਹੈ ਰੋਜ਼। ਆਪਾਂ ਜਿੰਨੀ ਵੀ ਆਪਣੀ ਟੈਸਟ ਹੁੰਦੇ ਆ ਜੋ ਉਹਨਾਂ ਦੀ ਰਾਤ ਨੂੰ ਮੀਟਿੰਗ ਦੇ ਵਿੱਚ ਦੱਸਿਆ ਜਾਂਦਾ ਸਿਹਤ ਬਾਰੇ। ਸਾਰੀ ਟੀਮ ਨੂੰ ਬਹੁਤ ਚਿੰਤਾ ਵਾ। ਮੈਂ ਤਾਂ ਅੱਗੇ ਦੱਸਣ ਦਿਆਂ, ਮੈਂ ਕਿਹਾ ਜੇ ਕਿਤੇ ਇਹ ਫੈਸਲਾ ਹੁੰਦਾ ਵਾ ਜਾਂ ਕੋਈ ਨਿਬੜਦਾ ਕਿਸੇ ਬੰਨੇ ਤੇ ਸਾਡੀ ਟੀਮ ਪੂਰੀ ਤਿਆਰ ਆ। ਜਿਵੇਂ ਇੱਥੇ ਹੁਣ ਆਪਣੇ 50 ਡਾਕਟਰਾਂ ਦਾ ਪੈਨਲ ਆ, ਆਪਾਂ ਰਾਤ ਦਿਨ ਉਹਨਾਂ ਦੀ ਡਿਊਟੀਆਂ ਭੁਗਤਾਉਂਦੇ ਆ। ਜੇ ਕੁਛ ਵੀ ਆਪਾਂ ਫੈਸਲਾ ਹੁੰਦਾ ਜਾਂ ਕੁਛ ਵੀ ਹੁੰਦਾ, ਸਾਡੀ ਟੀਮ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ। ਇੰਡੀਆ ਦੇ ਵਿੱਚ ਤੇ ਤਿਆਰੀ ਆਪਣੀ ਪੂਰੀ ਕੀਤੀ ਗਈ ਆ, ਪਰ ਜੇ ਇੰਡੀਆ ਦੇ ਵਿੱਚ ਵੀ ਜਿੱਦਾਂ ਨੇ ਵੀ ਉਹਨਾਂ ਦੇ ਔਰਗਨਸ ਉਮਰ ਵੱਡੀ ਕਰਕੇ ਉਹਨਾਂ ਦੇ ਔਰਗਨਸ ਨੂੰ ਇਫੈਕਟ ਜ਼ਿਆਦਾ ਕਰਕੇ ਨਾ ਕਿਤੇ ਕੋਈ ਸਥਿਤੀ ਠੀਕ ਹੁੰਦੀ ਜਾਪੀ ਤੇ ਆਪਾਂ ਅਮਰੀਕਾ ਤੱਕ ਵੀ ਉਹਨੂੰ ਲੈ ਕੇ ਜਾਵਾਂਗੇ। ਪਰ ਜਦੋਂ ਕੋਈ ਨਿਬੜਦਾ ਵਾ ਜਾਂ ਸਰਕਾਰਾਂ ਨਾਲ ਫੈਸਲਾ ਹੁੰਦਾ, ਪ੍ਰਧਾਨ ਜੀ ਉਹਨਾਂ ਦੀ ਟੀਮ ਵੱਲੋਂ ਜਾਂ ਪ੍ਰਧਾਨ ਜੀ ਉਹਨਾਂ ਵੱਲੋਂ ਓਕੇ ਕੀਤਾ ਜਾਂਦਾ ਵੀ ਹੁਣ ਮੇਰੀ ਸਿਹਤ ਬਚਾਈ ਜਾਵੇ, ਮੈਨੂੰ ਬਚਾਇਆ ਜਾਵੇ, ਉਦੋਂ ਆਪਣੀਆਂ ਪੂਰੀਆਂ ਤਿਆਰੀਆਂ, ਜੇ ਅਮਰੀਕਾ ਤੱਕ ਵੀ ਖੜਨਾ ਪਿਆ ਤੇ ਆਪਾਂ ਤਿਆਰ ਹਾਂ।
ਡਾਕਟਰ ਸਾਹਿਬ, ਕਹਿੰਦੇ ਕਿ ਜਿਵੇਂ ਡੱਲੇਵਾਲ ਸਾਹਿਬ ਕੈਂਸਰ ਦੇ ਨਾਲ ਵੀ ਜੂਝ ਰਹੇ ਨੇ, ਸ਼ੂਗਰ ਦੇ ਨਾਲ ਵੀ ਜੂਝ ਰਹੇ ਨੇ ਤੇ ਉਸ ਤੋਂ ਬਾਅਦ ਉਹ ਭੁੱਖ ਹੜਤਾਲ ਤੇ ਵੀ ਬਹਿ ਗਏ ਨੇ, ਤਾਂ ਇਹਨਾਂ ਸਾਰੀ ਚੀਜ਼ਾਂ ਹੋਣ ਦੇ ਬਾਵਜੂਦ ਉਹਨਾਂ ਦੇ ਸਰੀਰ ਦੇ ਵਿੱਚ ਇੱਕ ਜਿਹੜਾ ਮਰੀਜ਼ ਹੁੰਦਾ, ਜਿਹੜਾ ਪਹਿਲਾਂ ਹੀ ਕਈ ਬਿਮਾਰੀਆਂ ਦੇ ਨਾਲ ਜੂਝ ਰਿਹਾ ਹੋਵੇ, ਉਸ ਤੋਂ ਬਾਅਦ ਭੁੱਖ ਹੜਤਾਲ ਤੇ ਬਹਿ ਜਾਵੇ, ਤਾਂ ਕਿਸ ਤਰ੍ਹਾਂ ਦੇ ਬਦਲਾਅ ਕਿੰਨੀ ਤੇਜ਼ੀ ਦੇ ਨਾਲ ਉਹਦੇ ਸਰੀਰ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ?
ਬਾਈ ਉਹੀ ਮੈਂ ਤੁਹਾਨੂੰ ਦੱਸਿਆ ਨਾ ਵੀ ਜਦੋਂ ਮੈਂ ਤੁਹਾਨੂੰ ਪਹਿਲੋਂ ਦੱਸਤੀ ਗੱਲ ਵੀ ਜਦੋਂ 7 ਦਿਨ ਬੰਦਾ ਰੋਟੀ ਨਹੀਂ ਨਾ ਖਾਂਦਾ, ਉਸ ਤੋਂ ਬਾਅਦ ਉਹ ਅੰਦਰੋਂ ਆਪਣੇ ਆਪ ਨੂੰ ਸਰੀਰ ਨੂੰ ਸਰੀਰ ਖਾਣ ਲੱਗ ਪੈਂਦਾ, ਫਿਰ ਸਰੀਰ ਦੀ ਸ਼ਮਤਾ ਸਾਰੀ ਘਟਦੀ ਹੈ। ਇੱਕ ਔਰਗਨਸ ਖਰਾਬ ਹੁੰਦਾ ਨਾ ਜਦੋਂ, ਦੂਜਿਆਂ ਨੂੰ ਵੀ ਲੈ ਬਹਿੰਦਾ ਉਹ। ਇੱਕ ਸਰੀਰ ਦਾ ਜਿਵੇਂ ਮੰਨ ਲਓ ਔਰਗਨਸ ਖਰਾਬ ਹੋਇਆ, ਉਹ ਦੂਜਿਆਂ ਨੂੰ ਵੀ ਇਫੈਕਟ ਪਾਈ ਜਾਂਦਾ ਹੈ ਨਾ। ਇਸ ਕਰਕੇ ਉਹਨਾਂ ਦੇ ਸਰੀਰ ਦੀ ਇੰਨੀ ਜ਼ਿਆਦੀ ਮਤਲਬ ਸਥਿਤੀ ਡਾਊਨ ਹੋ ਗਈ ਆ। ਅੱਜ 23 ਦਿਨ ਹੋ ਗਏ ਉਹਨਾਂ ਨੂੰ ਭੁੱਖ ਹੜਤਾਲ 'ਤੇ ਬੈਠੇ, ਮਰਨ ਵਰਤ 'ਤੇ ਬੈਠਿਆਂ ਨੂੰ, ਉਹਨਾਂ ਦੇ ਔਰਗਨਸ ਦਿਨੋਂ ਦਿਨ ਡਾਊਨ ਹੁੰਦੇ ਜਾ ਰਹੇ ਆ। ਇਹ ਇੰਨੀ ਸਥਿਤੀ ਡਾਊਨ ਹੋ ਗਈ ਆ ਵੀ ਅੱਜ ਮੈਂ ਤੁਹਾਨੂੰ ਦੱਸਿਆ ਵੀ ਅੱਜ ਵੀ ਉਹਨਾਂ ਨੂੰ ਮਾੜਾ ਜਿਹਾ ਸੇਰੀ ਉੱਪਰ ਚੁੱਕ ਕੇ ਬਾਹਰ ਲਿਆਉਣ ਦੀ ਕੋਸ਼ਿਸ਼ ਕੀਤੀ ਆ ਵੀ ਉਹਨਾਂ ਦੀ ਮਤਲਬ ਉਸੇ ਅੱਖਾਂ ਅਗਾੜੀ ਹਨੇਰਾ ਆ ਗਿਆ ਤੇ ਇੱਕਦਮ ਗੁੰਮ ਹੋ ਗਏ, ਜਿਵੇਂ ਮਤਲਬ ਕੁਛ ਕਹਿ ਨਹੀਂ ਸਕਦੇ ਵੀ ਇਹਨਾਂ।
ਬੇਸ਼ੱਕ ਸਰੀਰਕ ਪੱਖੋਂ ਕਮਜ਼ੋਰ ਨੇ, ਪਰ ਹੌਸਲੇ ਉਹਨਾਂ ਦੇ ਬੁਲੰਦ ਨੇ।
ਹੌਸਲੇ ਤੇ ਮੈਂ ਤੈਨੂੰ ਉਹੀ ਆ ਨਾ ਵੀ ਜਿਹੜਾ ਬੰਦਾ ਅੱਜ ਮੰਨ ਲਓ ਇੱਕ ਬੰਦੇ ਨੂੰ ਪਤਾ ਮੈਨੂੰ 2-3 ਐਕਸ਼ਨ ਹੋ ਗਏ ਸਾਡੇ ਸਾਹਮਣੇ ਵੀ ਉਹ ਮਰਦੇ ਮਰਦੇ ਬਚੇ ਆ, ਉਹ ਫਿਰ ਵੀ ਉਹਨਾਂ ਨੂੰ ਕੋਈ ਇਹ ਚੱਕਰ ਨਹੀਂ ਹੈਗਾ। ਉਹਨਾਂ ਨੇ ਇਹ ਕਿਹਾ ਵੀ ਜੇ ਤੇ ਫੈਸਲਾ ਹੁੰਦਾ ਤੇ ਫਿਰ ਮੈਨੂੰ ਬਚਾ ਸਕਦੇ ਜੇ ਬਚਾ ਲਿਓ, ਜੇ ਨਹੀਂ ਫੈਸਲਾ ਹੁੰਦਾ ਤੇ ਮੇਰੀ ਲਾਸ਼ ਵੀ ਇੱਥੇ ਪਈ ਰਹੂ, ਮੇਰੀ ਲਾਸ਼ ਵੀ ਨਾ ਇੱਥੇ ਚੁੱਕਿਓ।
ਆਪਣੇ ਉਹਨਾਂ ਵੱਲੋਂ ਮਤਲਬ ਸਾਨੂੰ ਪਤਾ ਲੱਗਾ ਵਾ ਵੀ ਉਹ ਮਗਰੇ ਇਹਨਾਂ ਦੀ ਡੈਥ ਹੋਣ ਤੋਂ ਬਾਅਦ ਮਗਰੇ ਇੱਕ ਹੋਰ ਰੈਡੀ ਆ ਵੀ ਮਤਲਬ
ਇਹ ਸਟ੍ਰਿਕਟਲੀ ਉਹਨਾਂ ਵੱਲੋਂ ਕਿਹਾ ਗਿਆ ਕਿ ਮੇਰਾ ਕੋਈ ਵੀ
ਪੂਰਾ ਸਟ੍ਰਿਕਟਲੀ ਉਹਨਾਂ ਨੇ ਮਤਲਬ ਅੱਜ ਤੋਂ 5-6 ਦਿਨ 7 ਦਿਨ ਪਹਿਲੋਂ ਮੈਂ ਵੈਸੇ ਉਹਨਾਂ ਨੂੰ ਕਹਿਤਾ, ਪ੍ਰਧਾਨ ਜੀ ਸਾਨੂੰ ਬੜੀ ਫਿਕਰ ਹੈ ਤੁਹਾਡੀ, ਤੁਸੀਂ ਕੋਈ ਨਾਰੀਅਲ ਪਾਣੀ ਲੈ ਲਓ ਜਾਂ ਉਹ ਲੈ ਲਓ, ਮਤਲਬ ਉਹਨਾਂ ਨੂੰ, ਕਿਉਂਕਿ ਸਾਡਾ ਫਰਜ਼ ਬਣਦਾ ਡਾਕਟਰੀ ਲਾਈਨ ਦੇ ਵਿੱਚ ਸਾਡੇ ਸਾਹਮਣੇ ਮਰੀਜ਼ ਮਰਦਾ ਸਾਨੂੰ ਨਹੀਂ ਬਰਦਾਸ਼ਤ ਹੁੰਦਾ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਕਹਿਣਾ। ਪਰ ਉਹਨਾਂ ਨੇ ਕਿਹਾ ਵੀ ਅੱਜ ਤੇ ਕਹਿਤਾ ਜੇ ਅੱਗੇ ਤੋਂ ਅਗਾਂਹ ਸਾਨੂੰ ਇਹ ਗੱਲ ਨਾ ਕਿਹੋ ਜੇ, ਜਦੋਂ ਤੁਹਾਨੂੰ ਕਹਿਤਾ ਵੀ ਅਸੀਂ ਕੁਛ ਨਹੀਂ ਖਾਣਾ, ਅਸੀਂ ਮਰਨ ਵਰਤ 'ਤੇ ਬੈਠੇ, ਸਾਡਾ ਮੱਥਾ ਵਾ ਸਰਕਾਰਾਂ ਨਾਲ ਸਾਡਾ। ਮੈਂ ਚਾਹੁੰਦਾ ਵਾਂ ਵੀ ਮੇਰੀ ਸ਼ਹਾਦਤ ਹੋ ਜੇ, ਪਰ ਮੇਰੇ ਜਿਹੜੇ ਕਿਸਾਨ ਆ ਰੋਜ਼ ਕੋਈ ਸਲਫਾਸ ਖਾਂਦਾ ਵਾ, ਕੋਈ ਫਾਹ ਲੈਂਦਾ ਵਾ, ਰੋਜ਼ ਦੀਆਂ ਮਰਨ ਜਿਹੜੀ ਦਰ ਆ ਉਹ ਮੈਂ ਘਟਾਉਣਾ ਚਾਹੁੰਦਾ। ਜੇ ਮੇਰੀ ਸ਼ਹਾਦਤ ਨਾ ਜਿਹੜੇ ਮੇਰੇ ਕਿਸਾਨ ਆ, ਮਜ਼ਦੂਰ ਆ, ਜਿਹੜੇ ਸੜਕਾਂ 'ਤੇ ਰੁਲਦੇ ਆ, ਜਿਹੜੇ ਰੋਜ਼-ਰੋਜ਼ ਕਰਜ਼ਿਆਂ ਥੱਲੇ ਆਣ ਕੇ ਮਰਦੇ ਆ, ਮੈਂ ਚਾਹੁੰਦਾ ਵਾਂ ਜੇ ਸਰਕਾਰਾਂ ਮੇਰੀ ਬੋਲਣ 'ਤੇ ਮੇਰੀ ਆਵਾਜ਼ ਨਹੀਂ ਸੁਣ ਸਕੇ ਤੇ ਮੇਰੇ ਮਰੇ ਦੀ ਸ਼ਾਇਦ ਆਵਾਜ਼ ਉਹਨਾਂ ਕੰਨਾਂ ਤੱਕ ਪੈ ਜੇ, ਤੇ ਮੇਰੇ ਜਿਹੜੇ ਕਿਸਾਨ ਉਹਨਾਂ ਦੇ ਖਾਤਰ ਮੈਂ ਕੁਛ ਵੀ ਨਹੀਂ ਖਾਊਂਗਾ। ਜਿੰਨਾ ਚਿਰ ਸਰਕਾਰ ਨਹੀਂ ਮੰਨੀ ਓਨਾ ਚਿਰ ਮਰਦਾ ਮਰ ਜੂ, ਮੈਂ ਖਾਊਂਗਾ ਕੁਛ ਨਹੀਂ।